ਤੇ ਉਹ ਐਸਿਡਿਟੀ ਘਟ ਜਾਏਗੀ। ਪਰ ਨਹੀਂ, ਤੁਸੀਂ ਡਾਕਟਰ ਕੋਲੇ ਜਾਣਾ ਕਿ ਮੇਰੇ ਤੇਜ਼ਾਬੀ ਮਾਦਾ ਬਣਦਾ, ਉਹਨੇ ਇੰਨੀਆਂ ਗੋਲੀਆਂ ਫੜਾ ਦੇਣੀਆਂ, ਲਾਲ ਹਰੀਆਂ, ਚਾਰ ਸੁਬਾਹ ਖਾਈ, ਦੋ ਦੁਪਹਿਰੇ ਖਾਈ। ਉਹ ਗੋਲੀਆਂ ਨਾਲ ਨਹੀਂ ਠੀਕ ਹੋਣਾ, ਰਸੋਈ ਦੇ ਖਾਣੇ ਨਾਲ ਠੀਕ ਕਰਨਾ। ਸਬਜ਼ੀਆਂ ਵੱਧ ਤੋਂ ਵੱਧ, ਕੱਦੂ, ਭਿੰਡੀਆਂ, ਕਰੇਲੇ, ਕਿੰਨੀ ਸੋਹਣੀ ਸਬਜ਼ੀ ਹੈ ਯਾਰ। ਤੁਸੀਂ ਤਾਂ ਬੜੀ ਕਿਸਮਤ ਵਾਲੇ ਆ। ਸਾਡੇ ਇੰਗਲੈਂਡ 'ਚ ਕੋਈ ਸਬਜ਼ੀ ਸਾਢੇ ਸੱਤ ਸੌ ਰੁਪਏ ਤੋਂ ਕਿਲੋ ਘੱਟ ਨਹੀਂ, ਸਾਢੇ ਸੱਤ ਸੌ ਰੁਪਏ ਤੋਂ ਸੱਤ ਪਾਉਂਡ ਨੂੰ। ਸਾਡਾ ਇੱਕ ਪਾਉਂਡ ਇੱਕ ਰੁਪਇਆ ਤੇਰਾਂ, ਇੱਕ ਪਾਉਂਡ ਇੱਕ ਸੌ ਤੇਰਾਂ ਰੁਪਏ ਚੱਲਦਾ। ਸਾਡੇ ਤਾਂ ਮਹਿੰਗਾਈ ਨੇ ਲੱਕ ਤੋੜਿਆ ਪਿਆ। ਤੁਸੀਂ ਤਾਂ ਕਿਸਮਤ ਵਾਲੇ ਆ, ਇੰਨੀ ਸੋਹਣੀ ਸਬਜ਼ੀ ਹੈ ਕੱਦੂਆਂ ਦੀ, ਤਿੰਨ ਚਾਰ ਕਿਸਮ ਦੇ, ਸਾਰੇ ਘਰੇ ਬੀਜਿਆ ਕਰੋ ਐਂਡ ਹਰ ਰੋਜ਼ ਖਾਇਆ ਕਰੋ। ਦਹੀਂ ਲੱਸੀ ਦਾ ਵੱਧ ਤੋਂ ਵੱਧ ਸੇਵਨ ਕਰੋ, ਸੈਰ ਕਰੋ, ਸਾਦੇ ਵਿਆਹ ਤੇ ਸਾਦੇ ਮਰਨੇ ਕਰੋ ਤੇ ਕੈਂਸਰ ਦੌੜ ਜਾਏਗਾ। ਪਰ ਜਿਹੜਾ ਮਹਿੰਗਾ ਵਿਆਹ ਨਾ, ਉਹ ਧੀ ਦੇ ਬਾਪ ਨੂੰ ਕੋਈ ਰੋਗ ਛੱਡ ਜਾਂਦਾ। ਫਿਰ ਕਹਿਣਗੇ ਲੈਣਾ ਦੇਣਾ ਕੁਛ ਨਹੀਂ, ਤੁਹਾਡੇ 'ਚ ਕੋਈ ਨਹੀਂ ਹੋਣਾ ਜਿਹਨੇ ਪੰਜ ਬੰਦਿਆਂ ਨਾਲ ਵਿਆਹ ਕੀਤਾ। ਹੱਥ ਖੜੇ ਕਰੋ, ਕਰੋ ਹੱਥ ਖੜੇ, ਜਿਹਨੇ ਪੰਜ ਬੰਦਿਆਂ ਨਾਲ ਆਪਦੀ ਔਲਾਦ ਵਿਆਹੀ ਆ। ਹੈਗਾ ਕੋਈ? ਫੇਲ। ਮੇਰਾ ਵਿਆਹ ਵੀ ਪੰਜ ਬੰਦਿਆਂ ਨਾਲ ਹੋਇਆ ਸੀ ਤੇ ਮੇਰੇ ਬੇਟੇ ਦਾ ਵੀ। ਮਰ ਜਾਓ ਸ਼ਰਮ ਨਾਲ, ਇੱਥੇ ਬੈਠੇ ਕਿਉਂ ਆ? ਮੈਂ ਤਾਂ ਟਾਈਮ ਵੇਸਟ ਕੀਤਾ ਤੁਹਾਡੇ ਚ ਆ ਕੇ। ਤੁਸੀਂ ਵੀ ਕਰਪਟ ਹੋ। ਧੀ ਵਾਲੇ ਨੂੰ ਕਹਿਣਗੇ ਲੈਣਾ ਦੇਣਾ ਕੁਛ ਨਹੀਂ, ਹਜ਼ਾਰ ਬੰਦਾ ਆਊਗਾ, ਹਜ਼ਾਰ ਬੰਦੇ ਨੂੰ ਰੋਟੀ ਖਿਲਾਣੀ ਮੈਰਿਜ ਪੈਲੇਸ ਦੇ ਵਿੱਚ। ਬੋਲੋ, ਪਚਾਨਵੇਂ ਪਰਸੈਂਟ ਹਿੰਦੂ ਸਿੱਖ ਵੀਰਾਂ ਦੇ ਛਾਪਾਂ ਧੀਆਂ ਵਾਲਿਆਂ ਦੀਆਂ। ਬੋਲੋ, ਕੀ ਇਹ ਕਰਪਸ਼ਨ ਨਹੀਂ? ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਕਰਦੇ ਹੋ ਤੇ ਹਿੰਦੂ ਵੀਰ ਗੀਤਾ ਦੀ ਹਜ਼ੂਰੀ 'ਚ। ਫਿਰ ਇੱਕ ਸ਼ਬਦ ਪੜ੍ਹਦਾ ਜਦੋਂ ਬਰਾਤ ਆਉਂਦੀ ਹੈ, ਗਿਆਨੀ ਜੀ, ਹਮ ਘਰ ਸਾਜਨ ਆਏ। ਤੇ ਮੈਂ ਹੁਣੇ ਇੰਟਰਵਿਊ ਦੇ ਕੇ ਆਇਆ ਇੱਕ ਇੰਗਲੈਂਡ 'ਚ, ਮੈਂ ਕਿਹਾ ਹਮ ਘਰ ਸਾਜਨ ਨਹੀਂ ਕਹਿਣਾਗਾ, ਹਮ ਘਰ ਲਟੇਰੇ ਆਏ। ਉਹ ਲੁੱਟਣ ਆਏ ਆ, ਨਾਲੇ ਤਾਂ ਧੀ ਅਗਲੇ ਦੀ ਲੈ ਜਾਣੀ ਹੈ ਤੇ ਨਾਲੇ ਪੱਚੀ ਤੀਹ ਲੱਖ ਰੁਪਈਆ ਲਵਾ ਜਾਣਾ ਹੈ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ। ਤੇ ਇਹ ਲਟੇਰਿਆਂ ਨੂੰ ਪੁਲਿਸ ਵੀ ਨਹੀਂ ਫੜਦੀ ਬਾਈ ਜੀ, ਪੁਲਿਸ ਵਾਲੇ ਖੜੇ ਆ ਮਗਰ। ਇਹ ਲਟੇਰੇ ਸ਼ਰੇਆਮ ਡਾਕਾ ਮਾਰਦੇ ਆ ਧੀ ਵਾਲੇ ਦੇ ਘਰ, ਤੇ ਉਹ ਧੀ ਦੇ ਬਾਪ ਨੂੰ ਮਹਿੰਗਾ ਵਿਆਹ, ਸਟ੍ਰੈਸ ਜਾਂ ਕੈਂਸਰ ਵਰਗਾ ਰੋਗ ਛੱਡ ਜਾਂਦਾ। ਤੁਸੀਂ ਤੁਸੀਂ ਜ਼ਿੰਮੇਦਾਰ ਹੋ, ਕੋਈ ਨਹੀਂ ਹੋਰ ਜ਼ਿੰਮੇਦਾਰ, ਤੁਸੀਂ ਖੁਦ ਜ਼ਿੰਮੇਦਾਰ ਹੋ। ਕੀ ਇਹ ਮੋਦੀ ਜੀ ਕਹਿੰਦਾ ਕੁਲਵੰਤ ਸਿੰਘ ਹਜ਼ਾਰ ਬੰਦਾ ਲੈ ਕੇ ਜਾ, ਜਾਂ ਭਗਵੰਤ ਮਾਨ ਕਹਿੰਦਾ? ਨਹੀਂ, ਇਹ ਤਾਂ ਮੈਂ ਤੇ ਮੇਰੀ ਵਾਈਫ ਨੇ ਫੈਸਲਾ ਕਰਨਾ ਕਿ ਬੱਚੇ ਦਾ ਵਿਆਹ ਕਿਸ ਤਰ੍ਹਾਂ ਕਰਨਾ। ਗੁਰਦਾਸਪੁਰ ਜ਼ਿਲ੍ਹੇ 'ਚ ਡੇਢ ਘੰਟਾ ਮੈਨੂੰ ਉਡੀਕਦੀ ਸੀ ਸਾਡੀ ਡਾਕਟਰ ਕੁੜੀ, ਕਹਿੰਦੇ ਪਹਿਲਾਂ ਮਾਂ ਨੂੰ ਮਿਲ। ਮੈਂ ਕਿਹਾ ਮਾਤਾ ਜੀ ਤੁਸੀਂ ਠੀਕ ਹੋ, ਦਵਾਈ ਮਿਲ ਗਈ ਹੈ, ਸੁਣਨ ਵਾਲੀ ਗੱਲ ਐਨ ਘਰੇ ਲੈ ਜਿਓ ਸੁਨੇਹਾ।
ਕਹਿੰਦੀ, ਪੁੱਤ ਮੈਨੂੰ ਦਵਾਈ ਵੀ ਮਿਲ ਗਈ, ਮੈਂ ਤੈਨੂੰ ਉਡੀਕਦੀ ਸੀ। ਤੇ ਚੁੰਨੀ ਦੇ ਲੜੋਂ ਮੈਨੂੰ ਵੀਹ ਰੁਪਈਏ ਦਾ ਨੋਟ ਕੱਢ ਕੇ ਦਿੱਤਾ। ਕਹਿੰਦੀ ਇਹ ਦਵਾਈ ਦੇ ਲੰਗਰ ਚ ਪਾ ਦੀ। ਗਰੀਬ ਔਰਤ, ਟੁੱਟੀਆਂ ਚੱਪਲਾਂ, ਪਾਟੀ ਚੁੰਨੀ, ਖੰਘ ਆਵੇ, ਉਹ ਦੁਨੀਆ ਦੀ ਅਮੀਰ ਔਰਤ ਸੀ। ਤੇ ਮੈਂ ਕਿਹਾ ਮੈਥੋਂ ਵੀ ਕੁਛ ਲਏਂਗੀ? ਕਹਿੰਦੀ ਨਹੀਂ। ਇੱਥੋਂ ਮੇਰੀ ਪਰਖੀ। ਕਹਿੰਦੀ, ਮੈਂ ਕਿਹਾ ਮੈਥੋਂ ਵੀ ਕੁਛ ਲੈ। ਮੈਂ ਇੰਗਲੈਂਡ 'ਚ ਆਪਦੀ ਗੋਲਕ ਹੀ ਬਦਲ ਲਈ ਤੇ ਮੇਰੀ ਵਾਈਫ ਨੇ ਮੈਨੂੰ ਦਸ ਹਜ਼ਾਰ ਰੁਪਈਆ ਇਕੱਠਾ ਕਰਕੇ ਦਿੱਤਾ ਸੀ। ਮੇਰੀ ਇੱਕ ਪਾਉਂਡ ਤਨਖਾਹ ਲੈਣਾ ਮੈਂ, ਉਹਦੇ 'ਚ ਹੀ ਪਾ ਦਿੰਦਾ। ਉਹ ਦਸ ਹਜ਼ਾਰ ਰੁਪਈਆ ਸੀ। ਮੈਂ ਫੈਸਲਾ ਕਰ ਲਿਆ ਵੀ ਇਹ ਗੋਲਕ ਗੁਰੂ ਸਾਹਿਬ ਨੇ ਭੇਜੀ ਹੈ, ਹੁਣ ਫੈਸਲਾ ਤੁਸੀਂ ਕਰਨਾ ਹੈ। ਇੱਕੋ ਗਰੀਬ ਮਾਂ ਤੁਰ ਕੇ ਆਉਂਦੀ ਹੈ, ਟੁੱਟੀਆਂ ਚੱਪਲਾਂ, ਪਾਟੀ ਚੁੰਨੀ ਹੈ, ਖੰਘ ਆ ਰਹੀ ਹੈ। ਇੱਕ ਗੋਲਕ ਇੱਥੇ ਮੰਦਰ ਗੁਰਦੁਆਰੇ ਦੀ ਪਈ ਹੈ, ਕਿਹੜੀ ਗੋਲਕ 'ਚ ਪਾਈਏ? ਤੁਸੀਂ ਫੈਸਲਾ ਕਰਕੇ ਦੱਸੋ ਯਾਰ ਮੈਨੂੰ। ਜਿਹੜੀ ਤੁਰੀ ਆਉਂਦੀ ਹੈ, ਇਹ ਸਲਾਹ ਦੇ ਰਹੇ ਹੋ ਮੈਨੂੰ? ਮੈਨੂੰ ਤਾਂ ਦੇ ਰਹੇ ਆ, ਆਪ ਪਾਉਂਦੇ ਆ, ਮੈਂ ਤਾਂ ਪਾਤਾ। ਤੁਸੀਂ ਵੀ ਬਦਲੋ, ਤੁਹਾਡੇ ਨਾਲ ਗੱਲਾਂ ਕਰਨ ਆਇਆ ਮੈਂ ਅੱਜ। ਉਹ ਗੋਲਕ ਦੇਖੋ ਕਿਹੜੀ ਹੈ, ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਜਿਹੜਾ ਸ਼ਬਦ ਪੜ੍ਹ ਪੜ੍ਹ ਘਸਾਤਾ ਤੁਸੀਂ। ਤੇ ਮੈਂ ਦਸ ਹਜ਼ਾਰ ਉਹਦੇ 'ਚ ਹੀ ਪਾਤਾ। ਡਾਕਟਰ ਕੁੜੀ ਨੂੰ ਕਿਹਾ ਇਹਨੂੰ ਦੋ ਸੈੱਟ ਕੱਪੜਿਆਂ ਦੇ ਲੈ ਦੇ, ਚੱਪਲਾਂ ਲੈ ਦੇ, ਸਾਰੇ ਪੈਸੇ ਇੱਥੇ ਖਰਚ ਕਰ ਦੇ। ਤੇ ਗੁਰੂ ਰਾਮਦਾਸ ਜੀ ਨੇ ਗੋਲਕ ਭੇਜਤੀ। ਫਿਰ ਆ ਗਿਆ ਹਰਮੰਦਰ ਸਾਹਿਬ ਤੇ ਮੇਰੀ ਜੇਬ 'ਚ ਰੁਪਈਆ ਵੀ ਨਹੀਂ ਸੀ ਮੱਥਾ ਟੇਕਣ ਨੂੰ ਗੁਰੂ ਰਾਮਦਾਸ ਨੂੰ। ਤੇ ਮੈਂ ਕਿਹਾ ਵੀ ਹੁਣ ਕੀ ਕਰਾਂਗਾ? ਗੁਰੂ ਸਾਹਿਬ ਨੂੰ ਅਰਦਾਸ ਕੀਤੀ, ਮੈਂ ਕਿਹਾ ਵੀ ਜਿਹੜੇ ਤੇਰਾ ਦਾਨ ਤੈਨੂੰ ਦੇਣਾ ਸੀ ਉਹ ਤਾਂ ਮੈਂ ਰਾਹ 'ਚ ਹੀ ਦੇ ਆਇਆ, ਇੰਨਾ ਖਰੜ ਆ ਮੈਂ। ਮੈਂ ਕਿਹਾ ਤੈਨੂੰ ਮੈਂ ਹੁਣ ਮੂਲ ਮੰਤਰ ਸੁਣਾਉਣਾ ਗੁਰੂ ਰਾਮਦਾਸ ਜੀ। ਬਰਾਂਡੇ 'ਚ ਬਹਿ ਗਿਆ ਉੱਤੇ ਤੇ ਉਹਨੂੰ ਮੂਲ ਮੰਤਰ ਸੁਣਾਤਾ। ਦੋਸਤੋ, ਇਸ ਤਰ੍ਹਾਂ ਦੇ ਖਿਆਲ ਬਣਾਉਣੇ ਪੈਣਗੇ। ਇਹ ਨਾ ਸੋਚਿਓ, ਮੈਨੂੰ ਟਾਈਟਲ ਨਾ ਦੇ ਦਿਓ ਕਿ ਮੈਂ ਕਾਮਰੇਡ ਹਾਂ, ਮੈਂ ਗੁਰੂ ਤੋਂ ਬਾਹਰ ਨਹੀਂ, ਪਰੰਤੂ ਡਿਸੀਜਨ ਉਹ, ਫੈਸਲੇ ਉਹ ਕਰੋ ਜਿਹਦਾ ਕੋਈ ਫਾਇਦਾ ਦਿੰਦਾ ਆਪਦੇ। ਮੈਂ ਵੀ ਤੇਰੇ ਘਰ ਨੂੰ ਕੁਲਵੰਤ ਸਿੰਘ ਆ ਰਿਹਾ। ਉਹ ਉਹਨੂੰ ਲੱਛਣਾਂ ਨੂੰ ਪਛਾਣੋ। ਪਹਿਲਾ ਲੱਛਣ ਦੱਸਦਾ ਵੀ ਜਿਹਦੇ ਸਾੜ ਪੈਣ ਲੱਗ ਗਿਆ, ਤੇਜ਼ਾਬੀ ਮਾਦਾ ਬਣਨ ਲੱਗ ਗਿਆ, ਤੇ ਵੀ ਕੈਂਸਰ ਜਿਹਦੇ ਢਾਈ ਤਿੰਨ ਮਹੀਨੇ ਰਹਿ ਗਿਆ ਉਹਦੇ ਘਰੇ ਕੈਂਸਰ ਆ ਜਾਣਾ, ਠੀਕ ਹੈ। ਉਹਨੂੰ ਠੀਕ ਕਰਨਾ ਤੁਸੀਂ ਕਿਵੇਂ ਕਰੋਗੇ? ਮਠਿਆਈਆਂ ਪਕੌੜੇ ਬੰਦ ਕਰੋ, ਖੰਡ ਬੰਦ ਕਰੋ। White sugar is full of chemicals. ਗੁੜ ਦੀ ਚਾਹ ਤੇ ਆ ਜਾਓ, ਸ਼ੱਕਰ ਦੀ ਥੋੜੀ ਬਹੁਤ ਮਾਮੂਲੀ ਜਿਹੀ ਪਾ ਲਿਆ ਕਰੋ। ਗੁਰੂ ਸਾਹਿਬ ਨੇ ਪਹਿਲੀ ਦੇਗ ਕੜਾਹ ਪ੍ਰਸ਼ਾਦ ਦੀ ਗੁੜ ਦੀ ਬਣਾਈ ਸੀ, ਉਦੋਂ ਖੰਡ ਹੈ ਨਹੀਂ ਸੀ। ਤੁਸੀਂ ਖੰਡ ਫਸਾਤੀ ਵਿੱਚ, ਲੰਗਰਾਂ 'ਚ ਜਲੇਬੀਆਂ ਫਸਾਤੀਆਂ, ਮਰਨਾ ਹੀ ਹੈ। ਸਾਦੇ ਲੰਗਰ ਚਾਹੀਦੇ ਸੀ ਤੁਹਾਨੂੰ ਦਾਲ ਫੁਲਕੇ ਦੇ, ਉਹ ਪੈਸੇ ਬਚਾ ਕੇ ਦਵਾਈ ਦੇ ਲੰਗਰ ਵੀ ਲਾ ਲਓ, ਇੱਧਰ ਵੀ ਤੁਰ ਪਓ। ਇਹ ਨਹੀਂ ਤੁਹਾਨੂੰ ਦਿਸਿਆ ਹੀ ਨਹੀਂ ਤੁਹਾਨੂੰ। ਪਰ ਹੁਣ ਜਦੋਂ ਕੈਂਸਰ ਕੈਪੀਟਲ ਬਣ ਗਈ ਪੰਜਾਬ, ਫਿਰ ਤੁਹਾਡੀਆਂ ਅੱਖਾਂ ਖੁੱਲੀਆਂ। ਬੀਕਾਨੇਰ ਤੋਂ ਕੈਂਸਰ ਟ੍ਰੇਨ ਚੱਲਦੀ ਸੀ। ਮੇਰੇ ਘਰ ਵੀ ਕੈਂਸਰ ਆਇਆ, ਮੇਰੀ ਮਾਂ ਮਰ ਗਈ ਕੈਂਸਰ ਨਾਲ ਕੈਨੇਡਾ 'ਚ। ਮੈਂ ਉਹਦੇ ਫੁੱਲ ਪਾਉਣ ਆਇਆ ਸੀ, ਮੈਂ ਤਾਂ ਕੱਪੜੇ ਦਾ ਵਪਾਰੀ ਸੀ, ਮੈਨੂੰ ਪਤਾ ਨਹੀਂ ਸੀ ਵੀ ਗੁਰੂ ਸਾਹਿਬ ਨੇ ਮੈਨੂੰ ਇੱਥੇ ਲੈ ਕੇ ਆ ਗਿਆ। ਸਾਰੀ ਦੁਨੀਆ 'ਚ ਫੈਲਾਤਾ ਸੁਨੇਹਾ। ਸਾਡਾ ਪਿੰਡ ਡਿਸਟ੍ਰਿਕਟ ਮੋਗਾ 'ਚ ਹੈ, ਨਿਹਾਲ ਸਿੰਘ ਵਾਲੇ ਦੇ ਕੋਲੇ ਬੀੜ ਰਾਊਕੇ, ਜਿਨ੍ਹਾਂ ਨੂੰ ਕਮਲੇ ਰਾਊਕੇ ਕਹਿੰਦੇ ਆ, ਤੇ ਮੈਂ ਵੀ ਕਮਲਾ ਹੀ ਹਾਂ, ਦੋਸਤ ਪਿੰਡ ਦਾ ਜੰਮਪਲ ਆ, ਕਮਲਾ ਹੀ ਹੋਣਾ। ਤੇ ਉਸ ਕਮਲੇ ਨੇ ਤਰਤਾਲੀਆਂ ਮੁਲਕਾਂ 'ਚ ਟੀਮਾਂ ਲਾ ਦਿੱਤੀਆਂ।
ਸਕੂਲਾਂ ਕਾਲਜਾਂ 'ਚ ਇਹੀ ਲੈਕਚਰ ਹੋ ਰਿਹਾ ਜਿਹੜੇ ਮੈਂ ਕਰ ਰਿਹਾ, ਕੈਂਸਰ ਤੋਂ ਬਚਣ। ਜਿਹਦੇ ਘਰ ਆ ਜਾਂਦਾ, ਜਿਹਦੇ ਘਰ ਆ ਜਾਂਦਾ ਨਾ ਕੈਂਸਰ, ਇੱਕ ਕਿੱਲਾ ਵਿਕਾ ਦਿੰਦਾ ਦੋਸਤੋ। ਇੱਕ ਸਾਡਾ ਸੋਹਣਾ ਜਿਹਾ ਘਰ ਦਾ ਮੈਂਬਰ ਵੀ ਲੈ ਜਾਂਦਾ, ਇੱਕ ਕਿੱਲਾ ਵਿਕਾ ਦਿੰਦਾ। ਜਿਵੇਂ ਜਿਵੇਂ ਤੁਸੀਂ ਮੈਰਿਜ ਪੈਲੇਸ ਜਾਂਦੇ ਨਾ ਵਿਆਹ ਕਰਨ, ਤੁਹਾਡਾ ਵੀ ਇੱਕ ਕਿੱਲਾ ਵਿਕ ਜਾਂਦਾ। ਉਹ ਮੈਰਿਜ ਪੈਲੇਸ ਵੀ ਕੈਂਸਰ ਬਣ ਗਿਆ, ਇੱਕ ਕਿੱਲਾ ਵਿਕਾ ਦਿੰਦਾ ਮੈਰਿਜ ਪੈਲੇਸ ਧੀ ਵਾਲੇ ਦਾ। ਨਾਲੇ ਕਹਿਣਗੇ ਸ਼ਬਦ ਪੜ੍ਹਦੇ ਆ ਫਿਰ ਬਾਬਾ ਜੀ ਢੋਲਕੀਆਂ ਕੁੱਟ ਕੇ, ਅਕਾਲ ਪੁਰਖ ਤੋਂ ਮੰਗੋ ਕਹਿੰਦੇ ਦੇ ਕੇ ਨਹੀਂ ਪਛਤਾਉਂਦਾ, ਫਿਰ ਧੀਆਂ ਵਾਲਿਆਂ ਤੋਂ ਕਿਉਂ ਮੰਗਦੇ ਆ? ਬੋਲੋ, ਹੈ ਜਵਾਬ ਕਿਸੇ ਗੱਲ ਦਾ? ਨਹੀਂ, ਫੇਲ ਹੋ ਗਏ ਆਪਾਂ। ਵੱਡੀ ਸਟੇਟਮੈਂਟ ਦੇਤੀ। ਅਗਲੇ ਹਫਤੇ ਤੋਂ ਪੰਜਾਬ ਨੇ ਸਿਵੇ ਬਣ ਜਾਣਾ, ਸਾਰਾ ਪੰਜਾਬ ਮੱਚੂਗਾ, ਮੈਂ ਦੇਖੂੰਗਾ ਜਹਾਜ਼ 'ਚ ਬੈਠਾ। ਮੇਰੇ ਗੁਰੂਆਂ ਪੀਰਾਂ ਦੀ ਧਰਤੀ, ਸਾਰੇ ਜਦੋਂ ਉੱਤੇ ਜਹਾਜ਼ ਉੱਡਦਾ ਤੇ ਦਿੱਲੀ ਤੋਂ ਅਸੀਂ ਇੰਗਲੈਂਡ ਨੂੰ ਜਾਂਦੇ ਹਾਂ, ਇੱਥੋਂ ਦੀ ਲੰਘ ਕੇ ਜਾਂਦਾ, ਤੇ ਸਾਰੇ ਪੰਜਾਬ 'ਚ ਅੱਗ ਲੱਗੀ ਹੋਣੀ ਆ ਅਗਲੇ ਹਫਤੇ। ਕੀ ਇਹ ਸਿਵੇ ਨਹੀਂ? ਕੌਣ ਜ਼ਿੰਮੇਦਾਰ ਹੈ? ਤੁਸੀਂ। ਕਿੰਨਾ ਧੂੰਆਂ ਹੋਣਾ, ਮੂੰਹ ਦਾ ਕੈਂਸਰ ਹੋਏਗਾ, ਗਲੇ ਦਾ ਕੈਂਸਰ ਹੋਏਗਾ। ਦੋਸਤੋ, ਹਰ ਕੈਂਸਰ, ਗੁਰੂ ਸਾਹਿਬ ਦਾ ਘੋੜਾ ਨਹੀਂ ਲੰਘਿਆ ਸੀ ਤੰਬਾਕੂ ਦੇ ਖੇਤ ਵਿੱਚ ਦੀ। ਤੁਸੀਂ ਤੰਬਾਕੂ ਖਾ ਰਹੇ ਹੋ, ਸਿਗਰਟਾਂ ਪੀ ਰਹੇ ਹੋ, ਮੂੰਹ ਤੇ ਗਲੇ ਦਾ ਕੈਂਸਰ ਹੋਏਗਾ। ਤੇ ਗੁਰੂ ਸਾਹਿਬ ਪੰਜ ਸੌ ਸਾਲ ਪਹਿਲਾਂ ਮਨਾ ਕਰਕੇ ਗਏ ਆ, ਕੋਈ ਗੱਲ ਹੀ ਨਹੀਂ ਮੰਨੀ ਉਹਨਾਂ ਦੀ। ਦੋਸਤੋ, ਆਪਾਂ ਨੂੰ ਪਿੰਡ ਪਿੰਡ ਡਿਸਪੈਂਸਰੀ ਖੋਲ੍ਹਣੀ ਚਾਹੀਦੀ ਹੈ। ਮੰਦਰ ਗੁਰਦੁਆਰੇ ਬਹੁਤ ਬਣ ਗਏ, ਬਸ ਕਰੋ, ਲੋੜ ਤੋਂ ਵੱਧ ਬਣ ਗਏ। ਉਹਨਾਂ ਚੋਂ ਸੋਹਣਾ ਗੁਰੂ ਦਾ ਪ੍ਰਚਾਰ ਕਰੋ। ਹੁਣ ਹਸਪਤਾਲਾਂ 'ਚ ਕੁਲਵੰਤ ਸਿੰਘ ਦੀ ਮਾਂ ਮਰੀ, ਭੋਗ ਪਿਆ, ਮੈਂ ਪੱਖਾ ਦਾਨ ਕਰਨਾ ਜੀ, ਕਹਿੰਦੇ ਗੁਰਦੁਆਰੇ ਲਵਾ ਦਿਓ। ਉਹਨੂੰ ਪੁੱਛੇ ਮਰ ਜਾ, ਹਸਪਤਾਲ ਵੀ ਲਵਾ ਦੇ। ਤਿੰਨਾਂ ਫਰਾਂ ਤੇ ਨਾਂ ਲਿਖਿਆ ਹੁੰਦਾ ਤੁਹਾਡਾ, ਹੈ। ਨਾਲੇ ਕਹਿੰਦੇ ਗੁਰੂ ਸਾਹਿਬ ਸਭ ਕੁਝ ਜਾਣਦਾ। ਉਹ ਹਜ਼ਾਰ ਗਿਆਰਾਂ ਸੌ ਦਾ ਪੱਖਾ ਨਾ ਤਿੰਨਾਂ ਫਰਾਂ ਤੇ ਨਾਂ ਲਿਖਿਆ ਹੁੰਦਾ ਤੁਹਾਡਾ, ਫਲਾਣੇ ਨੇ ਦਾਨ ਕੀਤਾ। ਮੈਨੂੰ ਕੋਈ ਸਮਝ ਨਹੀਂ ਆਉਂਦੀ ਤੁਹਾਡੀ ਸਾਈਕੋਲੋਜੀ ਦੀ ਵੀ ਕੀ ਕਰ ਰਹੇ ਹੋ ਤੁਸੀਂ। ਉਹਨਾਂ ਦਾ ਗਰੇਜ਼ ਕਰੋ। ਨਾਲ ਹਸਪਤਾਲ, ਬਰਨਾਲੇ ਦੇ ਹਸਪਤਾਲ ਜਾ ਕੇ ਦੇਖ ਲਓ ਕੀ ਹਾਲ ਹੈ ਸਰਕਾਰੀ ਦਾ। ਗਏ ਆ ਕਿਤੇ ਕੋਈ ਤੁਹਾਡੇ ਚੋਂ? ਕਿਸੇ ਨੇ ਬਰਨਾਲੇ ਦੇ ਸਰਕਾਰੀ ਹਸਪਤਾਲ ਚੋਂ ਇਲਾਜ ਕਰਾਇਆ ਹੈ? ਨਹੀਂ, ਪ੍ਰਾਈਵੇਟ ਦੇ ਜਾਂਦੇ ਹੋਵੋਗੇ। ਉਹ ਵੀ ਸਾਡੇ ਆ। ਜੇ ਆਪਾਂ ਇੱਕ ਸਾਲ ਦਾਨ ਦੀ ਦਿਸ਼ਾ ਛੱਬੀ ਜ਼ਿਲ੍ਹੇ ਆਪਣੇ ਤੇ ਸਾਰੇ ਭਰ ਦਿਆਂਗੇ, ਚੰਗੇ ਚੰਗੇ ਬੈੱਡ ਦਾਨ ਕਰੋ। ਤੁਹਾਡੇ ਘਰ 'ਚ ਕੋਈ ਖੁਸ਼ੀ ਹੈ, ਕੋਈ ਗਮੀ ਹੈ, ਹਸਪਤਾਲਾਂ ਨੂੰ ਦਾਨ ਕਰੋ। ਮੇਰਾ ਨਹੀਂ ਸੁਨੇਹਾ, ਗੁਰੂ ਅਰਜਨ ਦੇਵ ਜੀ ਦੇ ਉਸ ਵੇਲੇ ਦਵਾਖਾਨੇ ਖੋਲੇ ਸੀ ਤਰਨ ਤਾਰਨ ਦੇ ਵਿੱਚ, ਖੁਦ ਕੋੜੀਆਂ ਦੇ ਜ਼ਖਮ ਸਾਫ਼ ਕਰਦੇ ਸੀ। ਤੇ ਤੁਸੀਂ ਕਿੰਨੇ ਕਰਦੇ ਆ? ਤੁਹਾਨੂੰ ਤਾਂ ਮੁਸ਼ਕ ਆਉਂਦਾ। ਸਾਡੀ ਵਰਲਡ ਕੈਂਸਰ ਦਾ ਬੜਾ ਵੱਡਾ ਫੰਡਾ। ਮੇਰੇ ਤੇ ਇੱਕ ਡਿਊਟੀ ਲਾਈ ਵੀ ਆ ਵੀ ਕਿਸੇ ਦੇ ਭੋਗ ਤੇ ਨਹੀਂ ਜਾਣਾ ਚਿੱਟਾ ਝੱਗਾ ਪਜਾਮਾ ਪਾ ਕੇ। ਤੁਸੀਂ ਜਾਂਦੇ ਆ ਨਾ ਲੈਕਚਰ ਜੇ ਕਰਦੇ ਆ, ਕਰਦੇ ਆ ਸਾਰੇ ਲੀਡਰ ਹੀ ਜਾ ਵੜਦੇ ਇਕੱਠੇ। ਉਹ ਕਹਿੰਦੇ ਜਿਉਂਦੇ ਕੋਲੇ ਜਾਣਾ ਹੈ, ਉਹ ਮਰੀਜ਼ ਨੂੰ ਜੱਫੀ ਪਾਉਣੀ ਹੈ, ਉੱਥੋਂ ਨਹੀਂ ਪੈਣੀ ਕਿਉਂਕਿ ਜੇਬ ਢਿੱਲੀ ਹੋਊਗੀ ਨਾ। ਤੁਸੀਂ ਮਰੇ ਤੋਂ ਜਾਂਦੇ ਆ, ਅਸੀਂ ਮਰੇ ਤੋਂ ਨਹੀਂ ਜਾਂਦੇ, ਅਸੀਂ ਪਹਿਲਾਂ ਆਏ ਆ ਵੀ ਮਰਨ ਨਹੀਂ ਦੇਣਾ।
ਮਰਨ ਨਹੀਂ ਦੇਣਾ। ਸਾਡੇ ਭੈਣ ਭਰਾ ਹੈ, ਗਵਰਨਮੈਂਟ ਵੀ ਸਾਡੀ ਹੈ, ਪੁਲਿਸ ਵੀ ਸਾਡੀ ਹੈ, ਕੋਈ ਬਾਹਰੋਂ ਨਹੀਂ ਆਏਗੀ। ਦੋਸਤੋ, ਪਿਆਰ ਨਾਲ ਰਿਹਾ ਕਰੋ ਐਂਡ ਕੈਂਸਰ ਨੂੰ ਆਪਾਂ ਬਿਲਕੁਲ ਠੀਕ ਕਰ ਸਕਦੇ ਹਾਂ, ਤੁਹਾਡੇ ਆਪਦੇ ਹੱਥਾਂ ਦੇ ਵਿੱਚ ਹੈ। ਤੁਸੀਂ ਇਹਨੂੰ ਕੈਂਸਰ ਦੀ ਰਾਜਧਾਨੀ ਬਣਾਈ ਬੈਠੇ ਆ ਗੁਰੂਆਂ ਪੀਰਾਂ ਦੀ ਧਰਤੀ ਨੂੰ। ਜਦੋਂ ਮੈਂ ਇਸ ਸੰਸਥਾ ਦਾ ਐਂਬੈਸਡਰ ਬਣਿਆ ਸੀ ਤੇ ਅਸੀਂ ਨੰਬਰ ਵਨ ਸਟੇਟ ਸੀਗੀ ਪੰਜਾਬ ਦੇ ਵਿੱਚ ਕੈਂਸਰ ਸਾਰੀਆਂ ਸਟੇਟਾਂ ਨੂੰ। ਅੱਜ ਅਸੀਂ ਤੇਈਵੇਂ ਸਥਾਨ ਤੇ ਲੈ ਗਏ, ਤੇਈਵੇਂ ਸਥਾਨ ਤੇ ਲੈ ਗਏ ਪੰਜਾਬ ਨੂੰ। ਆਪ ਜਦੋਂ ਤੁਹਾਨੂੰ ਪੁੱਠੇ ਰਸਤੇ ਤੁਹਾਡੇ ਸਿਰ ਨੂੰ ਘੁਮਾ ਘੁਮੂ ਕੇ ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਹੋਣਾ ਕਰਨਾ ਕੱਖ ਨਹੀਂ। ਘਰ ਕੁਲਵੰਤ ਸਿੰਘ ਨੇ ਆਪਦਾ ਆਪ ਠੀਕ ਕਰਨਾ ਹੈ, ਤੁਸੀਂ ਆਪਦਾ ਘਰ ਠੀਕ ਕਰਨਾ ਹੈ, ਕਿਸੇ ਲੀਡਰ ਨੇ ਨਹੀਂ ਕਰਨਾ, ਇਹ ਗਰੰਟੀਡ ਹੈ। ਸਾਦਾਪਨ ਲੈ ਕੇ ਆਓ ਜੀਵਨ ਦੇ ਵਿੱਚ, ਹਰ ਰੋਜ਼ ਸੈਰ ਕਰਿਆ ਕਰੋ ਸੁਬਾਹ ਸ਼ਾਮ, ਐਵੇਂ ਨਾ ਗਰਮੀ ਤੋਂ ਡਰਿਆ ਕਰੋ। ਸਾਡੇ ਦਸ ਡਿਗਰੀ ਟੈਂਪਰੇਚਰ ਆ, ਮੈਂ ਉੱਥੋਂ ਆਇਆ ਤੇ ਮੈਂ ਵਧੀਆ ਫਿਰਦਾ ਜੀ। ਮੈਂ ਕਹਿੰਦਾ ਮੁੜਕਾ ਆਵੇ, ਚੰਗੀ ਚੀਜ਼ ਹੈ, ਸਾਰਾ ਕੋਲੇਸਟ੍ਰੋਲ ਨਿਕਲੂਗਾ, ਤੁਹਾਡਾ ਬੀਪੀ, ਡਾਇਬਟੀਜ਼ ਸਾਰਾ ਕੰਟਰੋਲ ਹੋ ਜਾਊਗਾ। ਤੁਸੀਂ ਤਾਂ ਤੁਹਾਨੂੰ ਤਾਂ ਗਰਮੀ ਲੱਗਦੀ ਹੈ। ਮੈਂ ਸਾਰੀਆਂ ਸੜਕਾਂ 'ਚ ਦੇਖਿਆ ਵੀ ਖਾਲੀ ਪਈਆਂ, ਲੋਕ ਘਰੇ ਏਸੀ ਛੱਡ ਕੇ ਸੁੱਤੇ ਪਏ ਹੋਣੇ ਆ। ਸਾਈਕਲ ਬਹੁਤ ਵਧੀਆ ਚੀਜ਼ ਸੀ, ਛੱਡ ਗਏ ਤੁਸੀਂ। ਜਿਹੜਾ ਗਦੂਦ ਦਾ ਕੈਂਸਰ ਹੈ ਉਹਨੂੰ ਸਾਈਕਲ ਬਚਾਉਂਦਾ ਸੀ। ਤੁਸੀਂ ਕਹੋਗੇ ਸਾਈਕਲ ਕਿਹੜੀ ਕਿਹੜੀ ਮੈਡੀਸਨ ਹੈ? ਤੁਹਾਡੀ ਜਿਹੜੀ ਗਦੂਦ ਹੈ ਕਾਠੀ ਤੇ ਕੱਸਦੀ ਸੀ। ਜਿਉਂ-ਜਿਉਂ ਅਸੀਂ ਉਮਰ ਵੱਡੇ ਹੋਈ ਜਾਂਦੇ ਆ, ਗਦੂਦ ਦੇ ਉੱਪਰ ਫੈਟ ਚੜੀ ਜਾਂਦੀ ਹੈ ਤੇ ਪ੍ਰੋਸਟੇਟ ਕੈਂਸਰ ਆ ਜਾਂਦਾ। ਪ੍ਰੋਸਟੇਟ ਕੈਂਸਰ ਦੀ ਐਕਸਰਸਾਈਜ਼ ਹੀ ਸਾਈਕਲ ਸੀ ਤੇ ਸਾਡੇ ਅੰਗਰੇਜ਼ ਸਾਈਕਲਾਂ ਤੇ ਆ ਗਏ, ਸਾਡੇ ਮਿਨਿਸਟਰ ਸਾਈਕਲਾਂ ਤੇ ਪਾਰਲੀਮੈਂਟ ਨੂੰ ਜਾਂਦੇ ਆ, ਅਸੀਂ ਗੈਰੇਜ ਦੇ ਵਿੱਚ ਖੜਾ ਲੈ ਲਿਆ ਕੇ ਸਾਈਕਲ, ਪਰ ਤੁਸੀਂ ਛੱਡ ਗਏ। ਸਾਈਕਲ ਦੁਬਾਰਾ ਲੈਣੇ ਪੈਣਗੇ ਜੇ ਪ੍ਰੋਸਟੇਟ ਕੈਂਸਰ ਤੋਂ ਬਚਣਾ, ਮਰਜ਼ੀ ਤੁਹਾਡੀ ਹੈ। ਸਾਡੇ ਕੋਲੇ ਬਾਰਾਂ ਹਜ਼ਾਰ ਸੱਤ ਸੌ ਤਿਰਾਸੀ ਪਿੰਡ ਹੈ, ਗੁੱਸਾ ਨਹੀਂ ਕਰਨਾ, ਮੈਂ ਗੁਰੂ ਤੋਂ ਬਾਹਰ ਨਹੀਂ। ਸਾਡੇ ਕੋਲੇ ਸੈਂਤੀ ਹਜ਼ਾਰ ਗੁਰਦੁਆਰਾ ਪੰਜਾਬ 'ਚ, ਸਾਡੇ ਕੋਲੇ ਸੋਹਣੇ ਹਸਪਤਾਲ ਹੈ, ਠੀਕ ਹੈ। ਫਿਰ ਇੱਥੇ ਕਿਹਨੂੰ ਹਾਰਟ ਅਟੈਕ ਹੋਏ ਗੁਰਦੁਆਰੇ ਲੈ ਕੇ ਜਾਵਾਂਗੇ, ਹਸਪਤਾਲ ਲੈ ਕੇ ਜਾਵਾਂਗੇ ਨਾ। ਹਾਂ, ਗੁਰੂ ਸਾਹਿਬ ਦਾ ਪਾਠ ਵੀ ਕਰਾਂਗੇ ਵੀ ਮੈਨੂੰ ਬਚਾ ਲਾ। ਕੈਂਸਰ ਉਹਨਾਂ ਮੁਲਕਾਂ 'ਚ ਵੀ ਬਹੁਤ ਵੱਧ ਚੁੱਕਿਆ ਹੈ, ਉੱਥੇ ਹੋਰ ਮੁਸ਼ਕਲਾਂ ਹੈ, ਸਟ੍ਰੈਸ ਪੈਂਦੀ ਹੈ, ਦਿਮਾਗੀ ਬੋਝ, ਇੱਥੇ ਤੁਹਾਡੇ ਹੋਰ ਨੁਕਸ ਹੈ, ਠੀਕ ਹੈ। ਪਰ ਯਾਰ ਕੈਂਸਰ ਠੀਕ ਹੋ ਸਕਦਾ ਹੈ ਜੇ ਤੁਸੀਂ ਆਪਦੀ ਜ਼ਿੰਦਗੀ ਥੋੜ੍ਹੀ ਜਿਹੀ ਸਾਦਾਪਣ ਲੈ ਆਓ, ਠੀਕ ਹੈ। ਆਪਾਂ ਤਿੰਨ ਚਾਰ ਪੁਆਇੰਟ ਡਿਸਕਸ ਕਰਾਂਗੇ, ਤੁਸੀਂ ਘਰਾਂ 'ਚ ਲਾਗੂ ਕਰ ਸਕਦੇ ਹੋ। ਮੈਂ ਤਰਤਾਲੀ ਸਾਲ ਪਹਿਲਾਂ ਇੰਗਲੈਂਡ ਗਿਆ ਸੀ, ਮੇਰੀ ਮਾਂ ਗੋਹੇ ਦਾ ਪੋਚਾ ਲਾਉਂਦੀ ਸੀ, ਸਾਡਾ ਜਿਹੜਾ ਚੁੱਲ੍ਹਾ ਚੌਂਕਾ ਕੱਚਾ ਸੀ, ਠੀਕ ਹੈ, ਪਰ ਖਾਣ ਪਾਣ ਸਾਫ਼ ਸੀ, ਪਾਣੀ ਸਾਫ਼ ਸੀਗਾ, ਆਹ ਨਹੀਂ ਲੋੜ ਸੀ ਉਦੋਂ ਬੋਤਲਾਂ ਦੀ, ਠੀਕ ਹੈ। ਪ੍ਰੈਸ ਵਾਲੇ ਵੀਰੋ, ਮੈਂ ਤੁਹਾਨੂੰ ਸਵਾਲ ਕਰਦਾ, ਮੱਝ ਨੂੰ ਇਹ ਪਿਆਉਂਦੇ ਆ? ਬੋਲੋ, ਮੇਰੀ ਮੇਰਾ ਲੈਕਚਰ ਤੁਹਾਡੇ ਨਾਲ ਗੱਲਬਾਤ ਹੀ ਹੋਏਗੀ। ਮੱਝ ਨੂੰ ਪਿਆਉਂਦੇ ਆ ਬਰਨਾਲੇ ਦੇ ਗੰਦੇ ਨਾਲੇ ਦਾ ਜਾਂ ਨਹਿਰ ਨੂਰ ਜਾਂਦੀ ਹੋਏਗੀ, ਠੀਕ ਹੈ, ਉਹਦਾ ਪਾਣੀ ਪੀਂਦੀ ਹੋਏਗੀ। ਫਿਰ ਤੁਹਾਨੂੰ ਉਹਨੇ ਪੰਜ ਕਿਲੋ ਦੁੱਧ ਦੇਣਾ, ਪੰਜਾਹ ਕਿਲੋ ਪਾਣੀ ਪੀਂਦੀ ਹੈ ਮੱਝ, ਸੁਬਾਹ ਪੰਦਰਾਂ ਕਿਲੋ, ਦੁਪਹਿਰੇ ਸ਼ਾਮ ਤੱਕ ਪੰਜਾਹ ਕਿਲੋ ਪਾਣੀ, ਤੇ ਫਿਰ ਉਹ ਦੁੱਧ ਕਿਹੜਾ ਆਊਗਾ? ਗੰਦਾ ਹੀ। ਇਵੇਂ ਹਾਲ ਔਰਤਾਂ, ਮੇਰੀਆਂ ਮਾਵਾਂ ਬੈਠੀਆਂ, ਮੇਰੀ ਮਾਂ ਨੇ ਮੈਨੂੰ ਛਾਤੀ ਤੋਂ ਦੁੱਧ ਪਿਆਇਆ ਸੀ, ਆਪਾਂ ਪੰਜਾਬੀ 'ਚ ਕਹਿੰਦੇ ਸੀ ਢੋਡਾ ਮਾਰ ਕੇ ਚੁੰਘਿਆ। ਜੇ ਮੇਰੀ ਮਾਂ ਸਾਫ਼ ਪਾਣੀ ਪੀਊਗੀ ਤਾਂ ਹੀ ਸਾਫ਼ ਦੁੱਧ ਆਏਗਾ।
ਆਪਾਂ ਦੁੱਧ ਤੋਂ ਸਟਾਰਟ ਕੀਤਾ। ਮੱਝ ਗੰਦਾ ਪਾਣੀ ਪੀ ਰਹੀ ਹੈ, ਮੈਨੂੰ ਆਏ ਨੂੰ ਆਹ ਬੋਤਲ ਦੇਤੀ, ਹੁਣ ਦਹੀਂ ਪਤਾ ਨਹੀਂ ਕਿਹੜਾ ਦੇਣਗੇ, ਪਨੀਰ ਪਨੂਰ, ਤੇ ਆਥਣ ਨੂੰ ਮੈਂ ਬਿਮਾਰ ਹੋ ਜਾਣਾ ਬਰਨਾਲੇ ਤੋਂ ਜਾ ਕੇ। ਠੀਕ ਹੈ, ਬੜੇ ਸਿਆਣੇ ਲੋਕ ਬੈਠੇ ਹੋ, ਕਦੇ ਸੋਚਿਆ ਮੱਝ ਨੂੰ ਵੀ ਸਾਫ਼ ਪਾਣੀ ਪਿਆਓ, ਸਾਫ਼ ਦੁੱਧ ਆ ਗਿਆ, ਫਿਰ ਦਹੀਂ ਲੱਸੀ ਪਨੀਰ ਸਾਫ਼ ਹੋ ਜਾਊਗਾ। ਫਿਰ ਕਿਸਾਨ ਵੀਰ ਬੈਠੇ ਆ, ਸਬਜ਼ੀਆਂ ਦੇ ਸਪਰੇਆਂ ਨਾ ਕਰੋ ਜਿਹੜੀ ਘਰੇ ਖਾਣੀ ਹੈ, ਨਾ ਦੂਜੀ ਜ਼ਹਿਰ ਵੰਡੋ, ਗੁਰੂ ਦਾ ਡਰ ਰੱਖਿਆ ਕਰੋ। ਜ਼ਹਿਰ ਹੀ ਵੰਡੀ ਜਾਂਦੇ ਆ, ਟੀਕੇ ਠੋਕੇ ਤੁਰੀ ਜਾਂਦੇ ਆ, ਇਹ ਗਲਤ ਕੰਮ ਹੈ, ਇਹ ਗੁਰੂ ਦੀ ਸੋਚ ਤੋਂ ਬਾਹਰ ਹੈ। ਸਬਜ਼ੀਆਂ ਦੇ ਟੀਕੇ, ਫਰਟੀਲਾਈਜ਼ਰ, ਪੈਸਟੀਸਾਈਡ ਘਟ ਗਿਆ, ਸਬਜ਼ੀ ਸਾਫ਼ ਹੋ ਗਈ। ਫਿਰ ਰਹਿ ਗਏ ਕੇਲੇ, ਫਰੂਟ ਲਾ ਲਓ ਜਿਹੜਾ ਵੀ ਹੈ ਨਾ। ਉਹ ਯੂਪੀ ਵਾਲਾ ਆਇਆ ਸੀ ਇੱਥੇ, ਪਹਿਲਾਂ ਤਾਂ ਵਧੀਆ ਸੀ ਉਹ, ਉਹਨੇ ਆਹ ਚਿੱਟੇ ਝੱਗੇ ਪਜਾਮੇ ਵਾਲਿਆਂ ਨੂੰ ਦੇਖਿਆ ਵੀ ਇਹ ਵੱਡੀਆਂ ਵੱਡੀਆਂ ਗੱਡੀਆਂ ਲਈ ਫਿਰਦੇ ਆ ਲੀਡਰ ਜੇ, ਉਹ ਵੀ ਕਰਪਟ ਹੋ ਗਿਆ। ਇਹ ਸੱਚ ਹੈ। ਸ਼ਾਮ ਨੂੰ ਹਰੇ ਕੇਲੇ ਤੇ ਸੁਬਾਹ ਨੂੰ ਖੱਟੇ, ਉਹ ਵੀ ਕਰਪਟ ਹੋ ਗਿਆ। ਗੁਰੂਆਂ ਪੀਰਾਂ ਦੀ ਧਰਤੀ ਸੀ ਪੰਜਾਬ ਸਟੇਟ, ਕਰਪਟ ਸਟੇਟ ਹੋ ਗਈ। ਜਿਹੜਾ ਯੂਪੀ ਵਾਲਾ ਆਇਆ ਉਹ ਵੀ ਕਰਪਸ਼ਨ ਕਰ ਰਿਹਾ ਜਿੰਨੀ ਕਰ ਸਕਦਾ ਹੈ। ਆ ਦੋਧੀ ਵੀ ਕਰ ਰਿਹਾ, ਦੁੱਧ ਲੈ ਕੇ ਆ ਰਿਹਾ ਡਰਮਾਂ ਵਾਲਾ, ਉਹਦੇ 'ਚ ਵੀ ਗੰਦ ਮੰਦ ਪਾ ਰਿਹਾ। ਹਰ ਬੰਦਾ ਕਰਪਟ ਹੋ ਗਿਆ ਜਿੰਨੀ ਉਹਦੀ ਪਹੁੰਚ ਹੈ, ਇਹ ਸੱਚ ਹੈ। ਦੁੱਧ ਵੀ ਖਰਾਬ ਕਰਤਾ, ਫਲ ਫਰੂਟ ਵੀ ਖਰਾਬ ਕਰ ਦਿੱਤੇ, ਫਿਰ ਸਾਫ਼ ਕੀ ਰਹਿ ਗਿਆ ਰਸੋਈ 'ਚ? ਆ ਬੀਬੀਆਂ ਬੈਠੀਆਂ ਬੜੀ ਹਿੰਦੀ ਜੀ ਬੋਲਣਗੀਆਂ, ਹਮਾਰੀ ਕਿਚਨ ਦੇਖੋ ਕਿਤਨੀ ਟਾਈਲੇਂ ਸੋਹਣੀ ਲੱਗੀ ਹੈ। ਟਾਈਲਾਂ ਖਾਣੀਆਂ? ਖਾਣਾ ਤਾਂ ਆਪਾਂ ਰਾਸ਼ਨ ਪਾਣੀ ਹੈ ਜਿਹੜਾ ਸਾਫ਼ ਹੈ। ਕੀ ਉਹ ਸਾਫ਼ ਹੈ? ਬਸ ਇਹਨੂੰ ਠੀਕ ਕਰ ਲਓ, ਬਹੁਤ ਰੋਗ ਘਟ ਜਾਣਗੇ। ਇਹਦਾ ਮਤਲਬ ਅਕਾਲ ਪੁਰਖ ਦਾ ਕੋਈ ਕਸੂਰ ਨਹੀਂ, ਤੁਹਾਡਾ ਆਪਦਾ। ਗੁਰੂ ਸਾਹਿਬ ਮੇਰੇ ਨਾਲ ਨਹੀਂ ਧੱਕਾ ਕਰਨਗੇ। ਮਾਨਸ ਦੇਹ ਦੁਰਲੱਭ ਹੈ, ਚੁਰਾਸੀ ਲੱਖ ਦੇ ਵਿੱਚੋਂ ਵਧੀਆ ਜੂਨੀ ਦਿੱਤੀ, ਉਹ ਮੇਰੇ ਨਾਲ ਕਿਵੇਂ ਧੱਕਾ ਕਰਨਗੇ? ਮੇਰੇ ਆਪ ਦੇ ਮਾੜੇ ਕੰਮ ਹੈ। ਠੀਕ ਹੈ। ਹਾਂ, ਇੱਕ।
ਡੇਢ ਮਹੀਨੇ ਪਹਿਲਾਂ ਮਿਲਿਆ ਸੀਗਾ ਲੁਧਿਆਣਾ 'ਚ, ਮੈਨੂੰ ਚਾਹ ਪਿਲਾਈ। ਉਹਨਾਂ ਨੇ ਉਸੇ ਵਕਤ ਹੀ ਫੈਸਲਾ ਕਰ ਲਿਆ ਤੇ ਅੱਜ ਉਹਨਾਂ ਦੇ ਕੋਈ ਪਰਿਵਾਰ ਦੇ ਵਿੱਚ ਕੋਈ ਡੈਥ ਹੋ ਗਈ ਸੀ। ਮੈਨੂੰ ਕਹਿੰਦੇ, ਮੈਂ ਮੈਂ ਕਿਹਾ ਵੀ ਤੁਸੀਂ ਉੱਥੇ ਜਾਓ, ਤੁਹਾਡਾ ਸਟਾਫ ਹੈ, ਅਸੀਂ ਦਸ ਦਿਨ ਇੱਥੇ ਹੀ ਰਵਾਂਗੇ, ਆਪਣੇ ਗੁਆਂਢ ਪੂਰਾ ਦੱਬ ਕੇ ਰੌਲਾ ਪਾਓ ਵੀ ਹਰ ਟੈਸਟ ਫ੍ਰੀ ਹੋ ਰਿਹਾ। ਪੰਜਾਬ ਸਰਕਾਰ ਦੇ ਨਾਲ ਆ ਮੈਂ, ਪਰ ਪੰਜਾਬ ਸਰਕਾਰ ਨੂੰ ਹਲੂਣਾ ਦੇਣ ਲੱਗਿਆ। ਸੁਣੋ ਕੀ ਕਹਿ ਰਿਹਾ ਪ੍ਰੈਸ ਵਾਲੇ ਵੀਰੋ, ਜਿੰਨੇ ਟੈਸਟ ਵਰਲਡ ਕੈਂਸਰ ਦੀ ਟੀਮ ਨੇ ਅੱਜ ਦਸ ਦਿਨ ਨਹੀਂ, ਅੱਜ ਪਹਿਲੇ ਦਿਨ ਹੀ ਕਰ ਦੇਣੇ ਆ, ਸਾਰੇ ਪੰਜਾਬ 'ਚ ਨਹੀਂ ਹੋਣੇ, ਉਹ ਵੀ ਫ੍ਰੀ ਕਰ ਰਹੇ ਆ। ਬਹੁਤ ਧੰਨਵਾਦ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ।